ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ। ਅੱਜ ਸੌਰੀ ਜੀ, ਮੈਂ ਕੱਲ੍ਹ ਵਲੌਗ ਨਹੀਂ ਪਾ ਪਾਈ ਕੋਈ ਵੀ। ਜਿੱਦਾਂ ਤੁਸੀਂ ਜਾਣਦੇ ਹੋ ਕਿ ਮੈਂ ਥੋੜ੍ਹੀ ਇੱਦਾਂ ਪਰੇਸ਼ਾਨੀ ਜਿਹੀ ਆ, ਜਿੱਦਾਂ ਦੱਸਿਆ ਤੁਹਾਨੂੰ ਕਿ ਸ਼ੰਮੀ ਢਿੱਲੋਂ ਨਾ ਠੀਕ ਹੋਣ ਕਰਕੇ ਥੋੜ੍ਹਾ ਹੋਸਪਿਟਲ ਸੀਗੀ ਤੇ ਤਿੰਨ ਚਾਰ ਦਿਨ ਤੋਂ ਲਗਾਤਾਰ ਹੀ ਮੈਂ ਹੋਸਪਿਟਲ ਸੀਗੀ ਤੇ ਅੱਜ ਮੈਂ ਘਰ ਆਈ ਹਾਂ। ਤੇ ਇੱਦਾਂ ਆ ਜੀ, ਸਾਡੇ ਨਾਲ ਹੀ ਬਿਲਕੁਲ ਸਾਡੇ ਗਵਾਂਢ, ਗਵਾਂਢ ਵੀ ਨਹੀਂ ਕਿਹਾ ਜਾਂਦਾ, ਆਪਣਾ ਹੀ ਘਰ ਕਿਹਾ ਜਾਂਦਾ ਆ ਜੀ, ਠੀਕ ਹੈ। ਉੱਥੇ ਵਿਆਹ ਸੀਗਾ ਤੇ ਫਿਰ ਉਹ ਵੀ ਵਿਆਹ ਵੀ ਨਹੀਂ ਮਿਸ ਕਰਨ ਵਾਲਾ, ਉਹ ਵੀ ਜ਼ਰੂਰੀ ਸੀਗਾ, ਇਹ ਵੀ ਦੇਖਣਾ ਸੀਗਾ ਹੈ ਨਾ ਕਿ ਫਿਰ ਬੱਚਿਆਂ ਬੜੇ ਬਹੁਤ ਜ਼ਿਆਦਾ ਬੱਚੇ ਪਿਆਰ ਕਰਦੇ ਆ ਉਹ, ਤੇ ਫਿਰ ਉਹਨਾਂ ਦੇ ਕਰਕੇ ਮੈਨੂੰ ਅੱਜ ਆਉਣਾ ਪਿਆ ਉੱਥੋਂ। ਤੇ ਹੁਣ ਮੈਂ ਚੱਲੀ ਹਾਂ ਜੀ ਲੇਡੀ ਸੰਗੀਤ 'ਤੇ, ਤੇ ਲੇਡੀ ਸੰਗੀਤ 'ਤੇ ਜਾ ਕੇ ਵੇਖੋ, ਇੱਕ ਮੈਂ ਛੋਟੀ ਜਿਹੀ ਜਿਹਨੂੰ ਗਾਣਾ ਬੋਲਦੇ ਆ, ਉਹ ਤਿਆਰ ਕੀਤਾ ਆ। ਤੇ ਉੱਥੇ ਵੇਖੋ ਹੁਣ ਜਾ ਕੇ ਕੀ ਮਾਹੌਲ ਬਣਦਾ ਆ, ਵੀ ਕਿੱਦਾਂ ਆ, ਮੈਂ ਵੀਡੀਓ ਬਣਾ ਪਾਉਂਦੀ ਆ ਕਿ ਨਹੀਂ ਪਾਉਂਦੀ। ਜੇ ਤਾਂ ਮੈਂ ਬਣਾ ਪਾਈ ਫਿਰ ਤਾਂ ਤੁਹਾਨੂੰ ਉੱਥੋਂ ਦੀ ਰੌਣਕ ਨਾਲ ਹੀ ਮਿਲਾਂਗੀ, ਤੇ ਜੇ ਮੈਂ ਨਹੀਂ ਬਣਾ ਪਾਈ ਤੇ ਫਿਰ ਮੈਂ ਘਰੇ ਆ ਕੇ ਤੇ ਤੁਹਾਨੂੰ ਜਿਹੜੀ ਮੈਂ ਘੋੜੀ ਉੱਥੇ ਬੋਲੀ ਹੋਊਗੀ ਉਹ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ ਵੀ ਮੈਂ ਕਿਹੜੀ ਘੋੜੀ ਬੋਲੀ ਆ, ਤੇ ਬੋ ਸੁਣਾਵਾਂਗੀ ਵੀ ਤੁਹਾਨੂੰ ਬੋਲ ਕੇ ਕਿ ਜੇ ਘੋੜੀ ਨਹੀਂ ਗਾਣਾ ਜਿਹਨੂੰ ਬੋਲਦੇ ਆ, ਉਹ ਮੈਂ ਤਿਆਰ ਕੀਤਾ ਆ ਇੱਕ ਜੀ ਆਪਣਾ। ਤੇ ਨਾ ਟਾਈਮ ਮਿਲਣ ਕਰਕੇ ਫਿਰ ਨਹੀਂ ਤਿਆਰ ਹੋਇਆ। ਤੇ ਹੁਣ ਜਿੱਦਾਂ ਦਾ ਵੀ ਹੋਇਆ ਵਾ, ਜੇ ਤੇ ਉੱਥੋਂ ਦਾ ਮਾਹੌਲ ਦੇਖਦੇ ਆ ਜਾ ਕੇ ਕੀ ਆ, ਜੇ ਉੱਥੇ ਬਣਿਆ ਤਾਂ ਜ਼ਰੂਰ ਬਣਾਵਾਂਗੀ, ਨਹੀਂ ਤੇ ਫਿਰ ਮੈਂ ਘਰੇ ਆ ਕੇ ਜ਼ਰੂਰ ਬਣਾਵਾਂਗੀ। ਠੀਕ ਆ ਜੀ, ਚਲੋ ਆਓ ਫਿਰ ਚੱਲਦੇ ਆ ਵਿਆਹ ਵਾਲੇ ਘਰ।
ਤੂੰ ਕਿਉਂ ਜਾਨ ਸਤਾਈ ਹੋਈ ਆ? ਬਾਬਲ ਮੇਰੇ ਬੂਹਾ ਲਵਾਇਆ, ਨਾਵਣ ਤੇ ਭੱਜਿਆ ਮਾਹੀਆ। ਬਾਬਲ ਮੇਰੇ ਬੂਹਾ ਲਵਾਇਆ, ਨਾਵਣ ਤੇ ਭੱਜਿਆ ਮਾਹੀਆ। ਹੱਥ ਵਿੱਚ ਡੱਬੀ, ਡੱਬੀ ਵਿੱਚ ਸਾਬਣ, ਮਲਦਾ ਮਲਦਾ ਆ ਮਾਹੀਆ। ਹੱਥ ਵਿੱਚ ਡੱਬੀ, ਡੱਬੀ ਵਿੱਚ ਸਾਬਣ, ਮਲਦਾ ਮਲਦਾ ਆ ਮਾਹੀਆ। ਕਾਲਿਆ ਮੁੰਡਿਆ ਸੰਗਲੀ ਵਾਲਿਆ, ਤੂੰ ਕਿਉਂ ਟੈਂ ਟੈਂ ਲਾਈ ਹੋਈ ਆ? ਕਾਲਿਆ ਮੁੰਡਿਆ ਸੰਗਲੀ ਵਾਲਿਆ, ਤੂੰ ਕਿਉਂ ਟੈਂ ਟੈਂ ਲਾਈ ਹੋਈ ਆ? ਅੱਗੇ ਨੀ ਮਿਲਦੇ ਦਿਲਾਂ ਦੇ ਜਾਨੀ, ਤੂੰ ਕਿਉਂ ਜਾਨ ਸਤਾਈ ਹੋਈ ਆ? ਅੱਗੇ ਨੀ ਮਿਲਦੇ ਦਿਲਾਂ ਦੇ ਜਾਨੀ, ਤੂੰ ਕਿਉਂ ਜਾਨ ਸਤਾਈ ਹੋਈ ਆ?
ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂ ਓ ਨਿਭਣੀ। ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂ ਓ ਨਿਭਣੀ। ਦੋ ਵਾਰ। ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ ਤੇਰੀ,
ਮੈਂ ਪਿੰਡ ਦੀ
ਮੈਂ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂ ਓ ਨਿਭਣੀ। ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂ ਓ ਨਿਭਣੀ।
ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂ ਓ ਨਿਭਣੀ।
ਮੈਂ ਪਿੰਡ ਦੀ ਤੂੰ ਸ਼ਹਿਰੀਆ ਕਢਾਉਣਾ ਵੇ, ਤੇਰੀ ਮੇਰੀ ਨਹੀਂ ਨਿਭਣੀ।
ਸਾਦਾ ਸੂਟ ਪਾਉਂਗੀ ਮੈਂ, ਸਾੜੀ ਨਹੀਂਓ ਲਾਉਣੀ। ਸਾਦਾ ਸੂਟ ਪਾਉਂਗੀ ਮੈਂ, ਸਾੜੀ ਨਹੀਂਓ ਲਾਉਣੀ।
ਸਾਦਾ ਸੂਟ ਪਾਉਂਗੀ ਮੈਂ, ਸਾੜੀ ਨਹੀਂ ਲਾਉਣੀ। ਸਾਦਾ ਸੂਟ ਪਾਉਂਗੀ ਮੈਂ, ਸਾੜੀ ਨਹੀਂ ਲਾਉਣੀ।
ਸਾੜੀ ਲਾ ਕੇ ਮੈਂ ਢਿੱਡ ਨੀ ਵਿਖਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ।
ਪਿੰਡ ਦੀ ਤੂੰ ਸ਼ਹਿਰੀਆ ਕਢਾਉਣਾ ਵੇ, ਤੇਰੀ ਮੇਰੀ ਨਹੀਂ ਨਿਭਣੀ। ਮੈਂ ਪਿੰਡ ਦੀ ਤੂੰ ਸ਼ਹਿਰੀਆ ਕਢਾਉਣਾ ਵੇ, ਤੇਰੀ ਮੇਰੀ ਨਹੀਂ ਨਿਭਣੀ।
ਸਾਦੀ ਜੁੱਤੀ ਪਾਉਂਗੀ ਮੈਂ, ਹੀਲ ਨਹੀਂਓ ਪਾਉਣੀ। ਸਾਦੀ ਜੁੱਤੀ ਪਾਉਂਗੀ ਮੈਂ, ਹੀਲ ਨਹੀਂਓ ਪਾਉਣੀ।
ਮੈਂ ਹੀਲ ਨਹੀਂ ਪਾਉਣੀ, ਸਾਦੀ ਜੁੱਤੀ ਪਾਉਂਗੀ ਮੈਂ ਹੀਲ ਨਹੀਂ ਪਾਉਣੀ।
ਹੀਲ ਪਾ ਕੇ ਮੈਂ ਗਿੱਟਾ ਨਹੀਂ ਤੜਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ।
ਸ਼ਹਿਰੀਆ ਖਡਾਉਣਾ ਤੇਰੀ ਮੇਰੀ ਨਹੀਂ ਨਿਭਣੀ। ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ, ਤੇਰੀ ਮੇਰੀ ਨਹੀਂ ਨਿਭਣੀ।
ਸਾਦੀ ਗੁੱਤ ਕਰੂੰਗੀ ਮੈਂ, ਜੂੜਾ ਨਹੀਂਓ ਕਰਨਾ। ਸਾਦੀ ਗੁੱਤ ਕਰੂੰਗੀ ਮੈਂ, ਜੂੜਾ ਨਹੀਂਓ ਕਰਨਾ।
ਸਮਾਧੀ ਲਾਈ।
ਜੂੜਾ ਕਰਕੇ ਮੈਂ ਬਲਬ ਨੀ ਜਗਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ। ਮੈਂ ਪਿੰਡ ਦੀ ਤੂੰ ਸ਼ਹਿਰੀਆ ਖਡਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ।
ਮੈਂ ਤਾਂ ਰਾਤ ਹੀ ਰਹਿਣਾ ਇੱਥੇ ਹੀ। ਇੱਥੋਂ ਉੱਠ ਕੇ ਗੁਰਦੁਆਰੇ।
ਸਾਦੀ ਬੋਲੀ ਬੋਲੂੰਗੀ ਮੈਂ, ਅੰਗਰੇਜ਼ੀ ਨਹੀਂਓ ਬੋਲਣੀ।
ਉਹ ਜਾਂਦੇ ਆ ਮੈਂ।
ਬੋਲੀ ਬੋਲੂੰਗੀ ਮੈਂ, ਅੰਗਰੇਜ਼ੀ ਨਹੀਂਓ ਬੋਲਣੀ। ਅੰਗਰੇਜ਼ੀ ਬੋਲ ਕੇ ਮੈਂ ਮੂੰਹ ਵਿੰਗਾ ਨੀ ਕਰਾਉਣਾ ਵੇ, ਤੇਰੀ ਮੇਰੀ ਨਹੀਂਓ ਨਿਭਣੀ।
ਜਾ ਮੈਂ ਜਾਵਾਂ।
ਸ਼ਹਿਰੀਆ ਖਡਾਉਣਾ ਤੇਰੀ ਨਹੀਂਓ ਨਿਭਣੀ।
ਚੱਲ।
ਸਹੁਰੇ ਦੱਸੀਏ ਦਰਾਣੀਆਂ ਜਠਾਣੀਆਂ ਨੀ ਪੇਕੇ ਦੋਵੇਂ ਮੁੰਡਾ ਮੁੰਡਿਆਂ ਚ।